ਕੱਲ੍ਹ ਦੇਰ ਸ਼ਾਮ ਬੜਬੜ ਵਿਖੇ ਦੋ ਭੈਣਾਂ ਉੱਪਰ ਜਾਨਲੇਵਾ ਹਮਲਾ ਕਰ ਦਿੱਤਾ ਗਿਆ। ਹਮਲਾ ਕਰਨ ਵਾਲਾ ਹੋਰ ਕੋਈ ਨਹੀਂ ਸੀ, ਸਗੋਂ ਇਹਨਾਂ ਵਿੱਚੋਂ ਇੱਕ ਦਾ ਹੀ ਘਰ ਵਾਲਾ ਸੀ, ਜੋ ਕਿ ਪਿੰਡ ਫਰਵਾਹੀ ਤੋਂ ਪਿੰਡ ਬੜਬੜ ਬੱਸ ਸਟੈਂਡ ਤੇ ਆਇਆ ਅਤੇ ਉਤਰਨ ਸਾਰ ਹੀ ਇਹਨਾਂ ਉੱਪਰ ਹਮਲਾ ਕਰ ਦਿੱਤਾ। ਅੱਜ ਸੁਣਦੇ ਹਾਂ ਪੂਰੀ ਕਹਾਣੀ, ਕੀ ਕਹਿਣਾ ਇਹਨਾਂ ਦਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਇਹਨਾਂ ਵਿਚਾਰਿਆਂ ਨੂੰ ਇਨਸਾਫ ਮਿਲ ਸਕੇ। ਅਹ ਕੀ ਨਾਂ ਜੀ ਆਪਣਾ?
ਪਰਮਜੀਤ ਜੀ।
ਪਰਮਜੀਤ, ਅਹ, ਤੇ ਤੁਹਾਡੀ ਭੈਣ ਤੇ ਤੁਸੀਂ ਕਿੱਥੇ ਰਹਿਣੇ ਹੋ ਤੇ ਕੀ ਗੱਲਬਾਤ ਹੋਈ ਅੱਜ?
ਬੜਵਰ ਰਹਿੰਦੇ ਆ ਜੀ ਫਰਵਾਹੀ ਉਹ ਵਿਆਹੀ ਹੋਈ ਹੈ ਜੀ, ਇੱਥੇ ਹੀ ਰਹਿੰਦੇ ਹਾਂ ਅਸੀਂ ਜੀ।
ਹੂੰ ਠੀਕ ਹੈ।
ਕੰਮ ਕਰਦੇ ਹਾਂ ਜੀ ਅਸੀਂ, ਪੈਲਸ 'ਚ ਜਾਂਦੇ ਹਾਂ ਤੇ ਦਿਹਾੜੀ ਦੱਪਾ ਕਰਕੇ ਆਪਦਾ ਟਾਈਮ ਪਾਸ ਕਰਦੇ ਹਾਂ ਜੀ।
ਅੱਜ ਕੀ ਹੋਇਆ ਸੀ?
ਅੱਜ ਕੁਛ ਨਹੀਂ ਹੋਇਆ ਜੀ, ਅਸੀਂ ਆਉਂਦੇ ਸੀਗੇ, ਸੜਕ ਪਾਰ ਕਰਨ ਲੱਗੇ ਸੀਗੇ, ਇਹ ਪਤਾ ਨਹੀਂ ਕਿੱਧਰੋਂ ਆਇਆ ਇਹਦੇ ਘਰ ਵਾਲਾ ਜੀ, ਸਾਨੂੰ ਦੋਨਾਂ ਭੈਣਾਂ ਦੇ ਮਾਰ ਲੱਗ ਗਿਆ ਜੀ ਭੋ- ਭੋਲਾ ਸਿੰਘ ਆ ਜੀ।
ਕੀ ਨਾਂ ਇਹਦੇ ਘਰ ਵਾਲੇ ਦਾ? ਭੋਲਾ ਸਿੰਘ।
ਹਾਂਜੀ।
ਠੀਕ ਹੈ।
ਤੇ ਉਹਨੂੰ ਮਾਰ ਲੱਗ ਗਿਆ ਜੀ, ਫਿਰ ਮੇਰੇ ਵੀ ਬਾਂਹ ਤੇ ਮਾਰਿਆ ਜੀ।
ਕੀ ਕ- ਕੀ ਇਹਦੇ ਹੱਥ 'ਚ ਕੀ ਸੀਗਾ?
ਕਿਰਚ ਸੀ ਜੀ, ਐਡੀ ਲੰਬੀ ਸੀਗੀ, ਮੈਨੂੰ ਤਾਂ ਪਤਾ ਹੀ ਨਹੀਂ ਲੱਗਾ, ਸਾਡੇ ਅੱਖਾਂ ਮੂਹਰੇ ਹਨੇਰਾ ਆ ਗਿਆ, ਸਾਨੂੰ ਕੁਝ ਨਹੀਂ ਪਤਾ ਲੱਗਿਆ ਜੀ।
ਠੀਕ
ਉਹਦਾ ਦਵਾ ਦਵ ਲੱਗ ਗਿਆ ਮਾਰਨ ਜੀ।
ਠੀਕ
ਉਹ ਤਾਂ ਸ਼ੁਕਰ ਕਰੋ ਵੀ ਮੁੰਡੇ ਆ ਗਏ ਸਾਰੇ ਇਕੱਠੇ ਹੋ ਕੇ, ਸਾਡੀ ਬੱਚਤ ਰਹਿ ਗਈ ਜੀ। ਇਹਦੇ ਸਿਰ 'ਚ ਵੱਜ ਗਈ, ਪਰ ਛੁਡਾਉਂਦੇ ਛੁਡਾਉਂਦੇ ਵੱਜ ਗਈ ਧੱਕੇ ਨਾਲ ਜੀ, ਮੈਂ ਤੋਂ ਨਹੀਂ ਕੁਝ ਬਣਿਆ।
ਕੀ ਕੀ ਪੁਰਾਣੀ?
ਪਹਿਲਾਂ ਨੇ ਭਾਈ ਮਾਰਤਾ ਹੁਣ ਇਹਨੂੰ ਮੂੰਹ ਪੈ ਗਿਆ।
ਅੱਛਾ ਜੀ ਠੀਕ
ਉਹੀ ਗੱਲ ਪਹਿ- ਪਹਿਲਾਂ ਵੀ ਸਾਡੇ ਹੱਥੀ ਪਿਆ ਇੱਕ ਦੋ ਵਾਰੀ।
ਠੀਕ ਹੈ।
ਤੇ ਇਹ ਭਈਆਂ ਨਾਲ ਜਾਂਦੀਆਂ ਨੇ, ਕੰਮ ਕਰਦੀਆਂ ਨੇ, ਭਈਆਂ ਨਾਲ ਜਾਂਦੀਆਂ ਨੇ, ਰਾਤਾਂ ਨੂੰ ਭਈਆਂ ਕੋਲੇ ਰਹਿੰਦੀਆਂ ਨੇ। ਦੱਸੋ ਜੀ ਅਸੀਂ ਕੀ ਗਲਤ ਕਰਤਾ ਜੀ? ਕੰਮ ਕਰਕੇ ਇੱਕ ਤਾਂ ਬੱਚਿਆਂ ਨੂੰ ਪਾਲਦਾ, ਉਲਟਾ ਸਾਡੇ ਤੇ ਰੋਬ ਝਾੜਦਾ ਇੱਥੇ ਆ।
ਠੀਕ ਹੁਣ ਸਰਕਾਰ ਤੋਂ ਕੀ ਮੰਗ ਕਰਦੇ ਹੋ ਜੀ?
ਸਾਨੂੰ ਤਾਂ ਇਨਸਾਫ ਚਾਹੀਦਾ ਜੀ।
ਠੀਕ ਹੈ।
ਹਾਂਜੀ।
ਅ, ਬਾਪੂ ਜੀ ਕੀ ਨਾਂ ਆਪਣਾ?
ਦਰਸ਼ਨ ਸਿੰਘ ਆ ਜੀ ਬੜ ਬੜਬੜ ਤੋਂ।
ਬਰਬਰ ਤੋਂ। ਅ, ਕੁੜੀ ਕਿੱਥੇ ਵਹੀ ਸੀ ਆਪਾਂ ਇਹ
ਹਾਂ ਇਹ ਕੁੜੀ ਫਰਵਾਹੀ ਵਿਆਹੀ ਹੋਈ ਆ। ਇਹ ਅਸੀਂ ਤਾਂ ਘਰੇ ਹੀ ਸੀਗੇ।
ਹੂੰ।
ਇਹ ਕਿਤੇ ਪਤਾ ਨਹੀਂ ਕਿਵੇਂ ਆਇਆ ਅੱਡੇ ਤੇ, ਕੁੜੀ ਜਦੋਂ ਬੱਸੋਂ ਕਿਤੇ ਉੱਤਰ ਕੇ ਘਰ ਨੂੰ ਆਉਣ ਲੱਗੀ, ਦੋਵੇਂ ਮੇਰੀਆਂ ਕੁੜੀਆਂ ਸੀਗੀਆਂ, ਇਹਦੇ ਮਗਰੋਂ ਫੜ ਕੇ ਉਹਦੇ ਕਿਰਚ ਮਾਰੀ ਆ ਸਿਰ 'ਚ।
ਹੂੰ। ਹੂੰ। ਠੀਕ ਹੈ।
ਤੇ ਫੇਰ ਪਤਾ ਨੀ ਕਿੱਧਰ ਨੂੰ ਨਿਕਲ ਗਿਆ। ਕੁੜੀ ਨੂੰ ਉੱਥੇ ਬ- ਬੰਦੇ ਸੀਗੇ ਕੋਲੇ ਖੜੇ, ਉਹਨਾਂ ਨੇ ਸਾਂਭ ਕੇ ਡਾਕਟਰ ਦੇ ਲੈ ਗਿਆ।
ਇੱਥੇ ਹਸਪਤਾਲ ਚ ਲਿਆਏ। ਪਹਿਲਾਂ ਵੀ ਕੁੱਟਮਾਰ ਕਰਦਾ ਇਹ ਬੰਦਾ?
ਹਾਂ ਜੀ। ਪਹਿਲਾਂ ਇੱਟ ਮਾਰੀ ਹੋਈ ਆ ਜੀ ਇਹਨੇ।
ਅੱਛਾ।
ਪਹਿਲਾਂ ਸਿਰ 'ਚ ਇੱਟ ਮਾਰੀ ਹੋਈ ਆ, ਉਹਦਾ ਸਿਰ ਨਹੀਂ ਸੀ ਦੁਖਣੋਂ ਹਟਦਾ, ਅੱਜ ਇਹਨੇ ਆਹ ਕੰਮ ਕਰਤਾ।
ਇਹ ਬੱਚੇ ਕਿੰਨੇ ਨੇ ਕੁੜੀਆਂ ਦੇ ਜੀ?
ਗੁੱਡੀ ਦੇ ਬੱਚੇ ਤਿੰਨ ਆ ਜੀ, ਦੋ ਮੁੰਡੇ ਆ, ਇੱਕ ਕੁੜੀ ਆ।
ਹੂੰ
ਬੱਚੇ ਵੀ ਅਸੀਂ ਉਹ ਪਾਲਦੇ ਆ।
ਹੂੰ।
ਖਰਚਾ ਵਰਚਾ ਤੇ ਦਿੰਦਾ ਨਹੀਂ, ਕੰਮ ਹੀ ਨਹੀਂ ਕਰਦਾ, ਨਸ਼ੇ ਕਰਦਾ ਹੈ।
ਹੂੰ।
ਤੇ ਬੱਚੇ ਵੀ ਇਸ- ਇੱਥੇ ਪ੍ਰਵਾਹੀ ਪੜ੍ਹਦੇ ਆ, ਉਹਨਾਂ ਨੂੰ ਅਸੀਂ ਸਵੇਰੇ ਠਾ ਕੇ ਚਾਹ ਪਾਣੀ ਪਿਆ ਕੇ ਰੋਟੀ ਦੇ ਕੇ ਨਾਲ ਭੇਜਦੇ ਆ ਪ੍ਰਵਾਹੀ।
ਹੂੰ। ਇਹ ਕੋਈ ਕੰਮ ਨਹੀਂ ਕਰਦਾ?
ਤੇ ਇਹ ਕੁਛ ਨਹੀਂ ਕਰਦਾ ਕੰਮ।
ਠੀਕ ਹੈ ਠੀਕ
ਵਿਹਲਾ ਹੀ ਰਹਿੰਦਾ ਹੈ। ਨਸ਼ੇ ਕਰੀ ਜਾਂਦਾ ਦਾਰੂ ਪੀ ਲੈਂਦਾ ਸ਼ਾਮ ਨੂੰ ਮੰਦਾ ਚੰਗਾ ਬੋਲਦਾ ਹੈ।
ਠੀਕ ਹੈ।